AM TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਸ਼ੋਕ ਮੈਂ ਸਵਾਗਤ ਕਰਦਾ। ਇਸ ਟਾਈਮ ਮੈਂ ਮੌਜੂਦ ਹਾਂ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਵਿਖੇ, ਜਿੱਥੇ ਕਿਸਾਨ ਇਕੱਠੇ ਹੋਏ ਨੇ, ਕਿਉਂਕਿ ਜਿਹੜਾ ਏਰੀਆ ਹੈ ਪੂਰਾ ਤਬਾਹ ਹੋ ਗਿਆ ਹੈ। ਕਾਫੀ ਅ, ਹਜ਼ਾਰਾਂ ਏਕੜ ਜਿਹੜਾ ਇੱਥੇ ਰਕਬਾ ਤਬਾਹ ਹੋਇਆ ਹੈ ਹੜ੍ਹਾਂ ਦੇ ਨਾਲ। ਪਾਣੀ ਆਖਰ ਹੁਣ ਸੁੱਕਦਾ ਜਾ ਰਿਹਾ ਹੈ, ਅਜੇ ਕਈ ਥਾਵਾਂ ਤੇ ਪਾਣੀ ਮੌਜੂਦ ਵੀ ਹੈ, ਪਰ ਹੁਣ ਜਿਵੇਂ ਜਿਵੇਂ ਸਮਾਂ ਬੀਤ ਰਿਹਾ ਹੈ, ਕਿਸਾਨਾਂ ਨੂੰ ਅੱਗੇ ਸੋਚਣਾ ਪੈ ਰਿਹਾ ਵੀ ਫਸਲ ਬੀਜਣੀ ਹੈ, ਕਿਸੇ ਨੇ ਕੋਈ ਚਾਰਾ ਬੀਜਣਾ ਹੈ, ਕਿਸੇ ਨੇ ਕਣਕ ਬੀਜਣੀ ਹੈ। ਤੇ ਕਣਕ ਦਾ ਬੀਜ ਕਈ ਸੰਸਥਾਵਾਂ ਵੱਲੋਂ ਦਿੱਤਾ ਜਾ ਰਿਹਾ ਹੈ, ਦਾਨੀ ਸੱਜਣ ਦੇ ਰਹੇ ਨੇ ਤੇ ਬੀਤੇ ਦਿਨੀ ਬੀਜ ਵੰਡਿਆ ਵੀ ਗਿਆ, ਪਰ ਜਿਹੜੀ ਢਾਣੀ ਬਚਨ ਸਿੰਘ ਵਿਖੇ ਬੀਜ ਨਹੀਂ ਪਹੁੰਚਿਆ। ਕਿਸਾਨ ਆਗੂ ਇਕੱਠੇ ਹੋਏ ਨੇ, ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਸੰਸਥਾ ਆਵੇ, ਪਹਿਲਾਂ ਮੌਕਾ ਵੇਖੇ, ਏਰੀਆ ਵੇਖੇ, ਉਸ ਤੋਂ ਬਾਅਦ ਹੀ ਬੀਜ ਜਿਹੜਾ ਕਿ ਦਿੱਤਾ ਜਾਵੇ, ਜਿਹੜਾ ਕਿਸਾਨ ਲੋੜਵੰਦ ਹੈ ਉਸ ਨੂੰ ਦਿੱਤਾ ਜਾਵੇ। ਸਾਡੇ ਨਾਲ ਕਿਸਾਨ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ, ਸ਼ੁਭ ਨਾਮ ਜੀ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਬਗੀਚਾ ਸਿੰਘ ਹੈ ਪਿੰਡ ਮੇਰਾ ਚੱਕ ਖੀਵਾ ਢਾਣੀ ਬਚਨ ਸਿੰਘ ਦੀ।
ਜੀ।
ਅਸੀਂ ਬੇਨਤੀ ਕਰਦੇ ਹਾਂ ਜੋ ਸੰਸਥਾ ਹੈਗੀਆਂ ਨੇ ਵੀ ਬੀਜ ਦੇਣਾ ਹੈ, ਬਿਲਕੁਲ ਦਿਓ ਤੁਸੀਂ, ਪਰ ਮੌਕਾ ਵੇਖ ਕੇ ਦਿਓ।
ਜੀ
ਅੱਗੇ ਉਹਨਾਂ ਦੀ ਖੇਤੀ ਵੇਖੋ ਵੀ ਕਿੰਨੀ ਇਹਨਾਂ ਦੀ ਡੁੱਬੀ ਹੈ।
ਜੀ।
ਕੱਲ ਸੁਣਿਆ ਵੀ ਬੀਜ ਮੰਡੀ ਲਾਧੂਕਾ ਵੰਡਿਆ ਗਿਆ, ਉੱਥੇ ਕੀ ਪਤਾ ਡੋਬੇ ਵਾਲੇ ਲੈ ਗਏ ਨੇ ਜਾਂ ਸੁੱਕੇ ਵਾਲੇ ਲੈ ਗਏ ਨੇ ਬੀਜ।
ਜੀ।
ਉਹ ਤੋਂ ਬਾਅਦ ਸੁਣਿਆ ਵੀ ਘੁਬਾਏ ਵੀ ਬੀਜ ਵੰਡੀਚਿਆ ਵੀ ਉੱਥੇ ਵੀ ਨਹੀਂ ਪਤਾ।
ਜੀ।
ਅਸੀਂ ਤਾਂ ਕਹਿੰਦੇ ਜੋ ਸੰਸਥਾ ਆਵੇ, ਕਿਰਪਾ ਕਰਕੇ ਅੱਗੇ ਆ ਕੇ ਵੇਖੇ ਵੀ ਕਿੰਨਾ ਦੀ ਜ਼ਮੀਨ ਡੁੱਬੀ ਹੈ, ਵੀ ਉੱਥੇ ਹੀ ਵੰਡਿਆ ਜਾਵੇ। ਪਿੰਡ ਦੀ ਪੰਚਾਇਤ ਜਾਂ ਪਿੰਡ ਦੇ ਕੋਈ ਬੰਦੇ ਹੁੰਦੇ ਨੇ, ਉਹਨਾਂ ਨੂੰ ਇਕੱਠਾ ਕਰਕੇ ਦੱਸੇ ਪੁੱਛਿਆ ਜਾਵੇ ਵੀ ਇਹਦੀ ਜ਼ਮੀਨ ਕਿੰਨੀ ਹੈ, ਇਹਨੂੰ ਕਿੰਨੇ ਬੀਜ ਦੀ ਲੋੜ ਹੈ, ਇਹਨੂੰ ਕਿੰਨੀ ਖਾਦ ਦੀ ਚਾਹੀਦੀ ਹੈ, ਡੀਜ਼ਲ ਚਾਹੀਦਾ।
ਜੀ।
ਸਾਡੀ ਤਾਂ ਇਹੀ ਮੰਗ ਹੈ ਜੋ ਆਂਦੀ ਪੈਣ ਵੀਰ ਵੀ ਸੇਵਾ ਕਰਨ, ਬਿਲਕੁਲ ਮੌਕਾ ਵੇਖ ਕੇ ਬੀਜ ਦੇਵਣ। ਇਹ ਨਹੀਂ ਵੀ ਪਿੱਛੇ ਰੋਡ ਤੇ ਵੰਡਿਆ ਜਾਵੇ, ਉਹਦਾ ਕੋਈ ਫਾਇਦਾ ਨਹੀਂਗਾ।
ਜੀ, ਅ, ਸਾਡੇ ਨਾਲ ਬਾਰਡਰ ਕਿਸਾਨ ਯੂਨੀਅਨ ਦੇ ਆਗੂ ਵੀ ਮੌਜੂਦ ਨੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ- ਗੁਰੂ ਜੀ ਕੀ ਫਤਿਹ। ਅਸ਼ੋਕ ਜੀ, ਇਹ ਜਿਹੜੀ ਬੀਜ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਬੀਜ ਕੱਲ ਸੁਣਨ ਵਿੱਚ ਆਇਆ ਕਿ ਪਿੱਛੇ ਕਿਧਰੇ ਲਾਧੂਕਾ ਵੰਡਿਆ ਗਿਆ, ਘੁਬਾਏ ਵੀ ਵੰਡਿਆ ਗਿਆ, ਇੱਥੋਂ ਪੰਜ ਸੱਤ ਜਣਿਆਂ ਨੂੰ ਸਿਰਫ ਮਿਲਿਆ।
ਜੀ। ਠੀਕ ਹੈ।
ਸਾਡੀ ਮੇਰੀ ਕਿਸਾਨ ਜਥੇਬੰਦੀਆਂ ਨੂੰ ਸਾਰੀ ਪੰਚਾਇਤ ਵੱਲੋਂ ਇਹ ਅਪੀਲ ਹੈ, ਕਿਸਾਨ ਜਥੇਬੰਦੀਆਂ ਨੇ ਚਾਹੇ ਸਮਾਜ ਸੇਵੀ ਨੇ, ਜੋ ਵੀ ਬੀਜ ਦੀ ਮਦਦ ਕਰਨਾ ਚਾਹਣ ਤਾਂ ਇੱਕ ਪਿੰਡ ਚੱਕ ਖੀਵਾ ਢਾਣੀ ਬਚਨ ਸਿੰਘ, ਜੋ ਕਿ ਤਹਿਸੀਲ ਜਲਾਲਾਬਾਦ ਦੇ ਵਿੱਚ ਪੈਂਦਾ ਹੈ, ਇੱਥੇ ਆਣੇ। ਜਿਹੜੀ ਜਲਾਲਾਬਾਦ ਅ, ਜਲਾਲਾਬਾਦ ਤਹਿਸੀਲ ਦੇ ਵਿੱਚ ਪਿੰਡ ਚੱਕ ਖੀਵੇ ਦੇ ਵਿੱਚ ਜਿਹੜੀ ਢਾਣੀ ਬਚਨ ਸਿੰਘ ਹੈ, ਇਹ ਚੱਕ ਖੀਵੇ ਤੋਂ ਦੋ ਕਿਲੋਮੀਟਰ ਦੂਰ ਹੈ।
ਜੀ।
ਇਸ ਨੂੰ ਇੱਕ ਸਮੁੰਦਰ ਦੇ ਟਾਪੂ ਦੀ ਤਰ੍ਹਾਂ ਪਾਣੀ ਨੇ ਚਾਰ ਚਫੇਰਿਓਂ ਘੇਰ ਰੱਖਿਆ ਹੈ। ਹਾਲਾਤ ਬਹੁਤ ਨਾਜ਼ੁਕ ਨੇ, ਹਲੇ ਤੱਕ ਪਾਣੀ ਨਹੀਂ ਉਤਰਿਆ। ਮੌਕਾ ਆ ਕੇ ਦੇਖਣ, ਸੁੱਕੀ ਥਾਂ ਵਾਲੇ ਬੀਜ ਨਾ ਲੈ ਜਾਣ। ਇਹ ਤੁਹਾਡਾ ਜਿਹੜਾ ਪੁੰਨ ਦਾਨ ਕੀਤਾ, ਇਹ ਪਿੱਛੇ ਨਹੀਂ ਲੱਗਣਾਗਾ। ਮੇਰੀ ਹੱਥ ਜੋੜ ਕੇ ਕਿਸਾਨ ਜਥੇਬੰਦੀਆਂ ਨੂੰ ਔਰ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਹੈ ਕਿ ਸਾਡੀ ਪੰਚਾਇਤ ਨੇ ਵੀ ਲਿਸਟ ਬਣਾ ਰੱਖੀ ਹੈ ਕਿ ਕਿੰਨਾ ਕਿੰਨਾ ਨੂੰ ਬੀਜ ਦੀ ਲੋੜ ਹੈ, ਕਿੰਨੀ ਪੈਲੀ ਹੈ। ਉਹ ਅਸੀਂ ਗੁਰੂ ਘਰ ਗੁਰੂ ਨੂੰ ਹਾਜ਼ਰ ਨਾਜ਼ਰ ਕਰਕੇ ਸਾਰਾ ਕੁਝ ਵੰਡਾਂਗੇ ਤੇ ਤੁਹਾਡੀ ਹਾਜ਼ਰੀ ਦੇ ਵਿੱਚ ਵੰਡਾਂਗੇ। ਇੰਨੀ ਬੇਨਤੀ ਅਸੀਂ ਕਰਦੇ ਹਾਂ। ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਬਵੰਜਾ ਨੱਬੇ ਤਿੰਨ ਸੌ ਚੌਂਤੀ ਸੰਪਰਕ ਕਰਨ ਔਰ ਸਾਡੇ ਮੈਂਬਰ ਸਾਹਿਬ ਵੀ ਮ, ਦੱਸਣਗੇ ਮੋਬਾਈਲ ਨੰਬਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੰਸਥਾ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਬੀਜ ਦੇ ਰਹੇ ਨੇ ਪਿੱਛੇ, ਕਿਰਪਾ ਕਰਕੇ ਗਰਾਊਂਡ ਲੈਵਲ ਤੇ ਆ ਕੇ ਵੇਖ ਕੇ ਜਿਨ੍ਹਾਂ ਦਾ ਬਣਦਾ ਹੱਕ ਯਾਨੀ ਕਿ ਬੀਜ ਦਾ ਹੈ, ਉਹਨਾਂ ਨੂੰ ਦਿੱਤਾ ਜਾਵੇ, ਐਵੇਂ ਨਜਾਇਜ਼ ਪਿਛਾ ਨਾ ਵੰਡਿਆ ਜਾਵੇ, ਕਿਉਂਕਿ ਸਾਨੂੰ ਡੀਆਪੀ ਖਾਦ ਦੀ ਵੀ ਲੋੜ ਹੈ, ਉਹ ਵੀ ਕਿਰਪਾ ਕਰਕੇ ਸਾਨੂੰ ਦਿੱਤੀ ਜਾਵੇ, ਕਿਉਂਕਿ ਸਾਨੂੰ ਡੀਆਪੀ ਤੋਂ ਬਿਨਾਂ ਵੀ ਅਸੀਂ ਕਣਕ ਦੀ ਬਿਜਾਈ ਨਹੀਂ ਕਰ ਸਕਦੇ ਤੇ ਨਾ ਹੀ ਸਾਡੇ ਕੋਲ ਗੁੰਜਾਇਸ਼ ਹੈਗੀ ਹੈ ਕਿਸੇ ਚੀਜ਼ ਦੀ। ਇਹ ਬੇਨਤੀ ਸਾਰੀਆਂ ਸੰਸਥਾ ਨੂੰ ਹੈਗੀ ਹੈ ਕਿ ਸਾਡੇ ਗਰਾਊਂਡ ਲੈਵਲ ਤੇ ਆ ਕੇ ਵੇਖਿਆ ਜਾਵੇ, ਜਿਹਦਾ ਬਣਦਾ ਹੈ ਹੱਕ ਉਹਨੂੰ ਦੇਵਣ, ਜਿਹਦਾ ਨਹੀਂ ਬਣਦਾ ਉਹਨੂੰ ਨਾ ਦੇਵਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਬਾਈਲ ਨੰਬਰ ਜੀ ਚੁਰਾਨਵੇਂ ਛੇਤੀ ਚੌਂਤੀ ਚਾਰ ਛਿਆਸੀ ਤੇ ਸੰਪਰਕ ਕਰ ਸਕਦੇ ਨੇ ਵੀਰ।
ਕਿਸਾਨ ਜੋ ਇਕੱਠੇ ਹੋਏ ਸੀ ਗੁਰਦੁਆਰਾ ਸਾਹਿਬ ਵਿਖੇ, ਇਹਨਾਂ ਨੇ ਜਾਣਕਾਰੀ ਦਿੱਤੀ। ਸੋ ਫਿਰ ਤੋਂ ਜੋ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੂੰ ਬੇਨਤੀ ਹੈ, ਮੋਬਾਈਲ ਨੰਬਰ ਦੱਸ ਦਿੱਤੇ ਗਏ ਨੇ, ਸੰਪਰਕ ਕੀਤਾ ਜਾਵੇ ਔਰ ਮੌਕਾ ਵੇਖਿਆ ਜਾਵੇ, ਜਿਹੜਾ ਲੋੜਵੰਦ ਹੈ ਉਸ ਨੂੰ ਹੀ ਜੋ ਬਣਦੀ ਸਮੱਗਰੀ ਦਿੱਤੀ ਜਾਵੇ, ਜੋ ਬਣਦਾ ਹੱਕ ਦਿੱਤਾ ਜਾਵੇ।